ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ V nine Punjabi channel ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ, ਜੋ ਕਿ ਤੁਹਾਡੇ ਨਾਲ ਅਮਰੀਕਾ ਦੀਆਂ ਖਬਰਾਂ ਸਾਂਝੀਆਂ ਕਰਾਂਗੀ। ਸਾਡੇ ਵਾਸਤੇ ਕੈਨੇਡਾ ਤੋਂ ਖਾਸ ਜਾਣਕਾਰੀ ਲੈ ਕੇ ਹਾਜ਼ਰ ਨੇ Mandeep Singh Tut. ਮਨਦੀਪ ਜੀ, ਬਹੁਤ-ਬਹੁਤ ਸਵਾਗਤ ਹੈ।
ਜਿੰਦਰਪ੍ਰੀਤ ਜੀ, ਤੁਹਾਨੂੰ ਵੀ ਤੇ V nine Punjabi ਦੇਖਣ ਵਾਲੇ ਸਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਾਲ ਹੀ ਸਾਡੇ ਦਰਸ਼ਕਾਂ ਨੂੰ ਅਪੀਲ ਕਿ ਪ੍ਰੋਗਰਾਮ ਨੂੰ ਦੇਖਦਿਆਂ ਦੇਖਦਿਆਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਸਾਡੇ ਹੋਰ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਦੇ ਰਹਿਣ।
ਜੀ ਮਨਦੀਪ ਜੀ, ਇਧਰ ਵਾਲੇ ਪਾਸੇ ਤੋਂ ਜੋ ਖਬਰਾਂ ਸਾਹਮਣੇ ਆਈਆਂ ਉਹਨਾਂ ਮੁਤਾਬਕ ਦੱਸਿਆ ਗਿਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੀ ਲੋਕ ਜਿਹੜੇ ਬਾਰਡਰ ਤੋਂ ਵਾਪਸ ਮੋੜੇ ਗਏ ਨੇ, ਇਸ ਦੇ ਬਾਰੇ ਡਿਟੇਲ ਜਨਤਕ ਕੀਤੀ ਗਈ ਹੈ ਤੇ ਨਾਲ ਦੀ ਨਾਲ ਜੋ ਹੋਰ ਖਬਰਾਂ ਡੈਪੂਟੇਸ਼ਨ ਨੂੰ ਲੈ ਕੇ ਸਾਹਮਣੇ ਆਈਆਂ ਉਹਨਾਂ ਮੁਤਾਬਕ ਇੱਕ ਫੈਸਲੇ ਦੇ ਉੱਪਰ ਅਦਾਲਤ ਵੱਲੋਂ ਰੋਕ ਲਗਾਉਣ ਦਾ ਐਲਾਨ ਕਰ ਦਿੱਤਾ ਗਿਆ। ਤੁਸੀਂ ਦੱਸ ਦਿਓ ਤੁਹਾਡੇ ਵਾਲੇ ਪਾਸੇ ਤੋਂ ਕੀ ਅਪਡੇਟ ਹੈ?
ਜੀ ਬਿਲਕੁਲ, ਕੈਨੇਡਾ ਵਾਲੇ ਪਾਸੇ ਵੀ ਕੁਝ ਖਾਸ ਖਬਰਾਂ ਨੇ। ਗੱਲਬਾਤ ਕਰਾਂਗੇ ਡਗ ਫੋਰਡ ਹੋਣਾ ਦੀ, ਜਿਨ੍ਹਾਂ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਸ਼ਰਾਬ ਦੀ ਬੋਤਲ ਜਿਹੜੀ ਉਹ ਡੋਲ੍ਹ ਦਿੱਤੀ ਸਾਰੇ ਪੱਤਰਕਾਰਾਂ ਸਾਹਮਣੇ। ਸੋ ਕੀ ਮਾਮਲਾ, ਉਸ ਉੱਤੇ ਗੱਲਬਾਤ ਕਰਾਂਗੇ ਤੇ ਕੁਝ ਹੋਰ ਕ੍ਰਾਈਮ ਦੇ ਮਾਮਲੇ ਉੱਤੇ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ। ਇਸ ਤੋਂ ਇਲਾਵਾ ਐਕਸਪ੍ਰੈਸ ਐਂਟਰੀ ਦੇ ਡਰਾਅ ਦੀ ਗੱਲ ਕਰਾਂਗੇ ਕਿ ਕਿਵੇਂ ਐਕਸਪ੍ਰੈਸ ਐਂਟਰੀ ਦੇ ਡਰਾਅ ਲੋਕਾਂ ਨੂੰ ਨਿਰਾਸ਼ ਕਰ ਰਹੇ ਨੇ। ਤੇ ਹੋਰ ਜਿਹੜੀ ਗੱਲਬਾਤ ਕਰਾਂਗੇ ਐਨਡੀਪੀ ਪਾਰਟੀ ਦੀ, ਕਿ ਜਗਮੀਤ ਸਿੰਘ ਹੋਣਾ ਦਾ ਵਾਰਸ ਲੱਭਣ ਦੀ ਜਿਹੜੀ ਆ ਉਹ ਜਦੋਜਹਿਦ ਸ਼ੁਰੂ ਹੋ ਗਈ ਆ, ਕੌਣ ਜਗਮੀਤ ਸਿੰਘ ਹੋਣਾ ਦੀ ਕੁਰਸੀ ਸਾਂਭੇਗਾ, ਉਸ ਉੱਤੇ ਵੀ ਗੱਲਬਾਤ ਕਰਾਂਗੇ।
ਜੀ।
ਸਭ ਤੋਂ ਪਹਿਲਾਂ ਗੱਲਬਾਤ ਇੰਦਰਵੀਰ ਜੀ ਆਪਾਂ ਅਮਰੀਕਾ ਵਾਲੇ ਪਾਸੇ ਸ਼ੁਰੂ ਕਰਦੇ ਹਾਂ, ਤੁਹਾਡੇ ਵਾਲੇ ਪਾਸਿਓਂ। ਇਹ ਦੱਸਿਓ ਕਿ ਹੁਣ ਤੱਕ ਅਦਾਲਤ ਨੇ ਜੋ ਟਰੰਪ ਨੇ ਕਾਫੀ ਫੈਸਲੇ ਲਏ ਨੇ, ਕਾਫੀ ਫੈਸਲਿਆਂ ਦੇ ਵਿੱਚ ਜਿਹੜਾ ਅਦਾਲਤ ਨੇ ਡਿੱਕੇ ਡਾਏ ਨੇ ਤੇ ਕਾਫੀ ਝਟਕੇ ਦਿੱਤੇ ਨੇ। ਹਾਲਾਂਕਿ ਜਵਾਬ ਦੇ ਵਿੱਚ ਟਰੰਪ ਨੇ ਵੀ ਅਦਾਲਤਾਂ ਉੱਤੇ ਆਪਣਾ ਜਿਹੜੀ ਆ ਉਹ ਕਬਜ਼ਾ ਕਹਿ ਲਓ ਜਾਂ ਫਿਰ ਆਪਣੇ ਪਾਰਟੀ ਦੇ ਜੱਜ ਜਿਹੜੇ ਲਾਉਣ ਦੀ ਕੋਸ਼ਿਸ਼ ਕੀਤੀ ਆ, ਕੁਝ ਸਸਪੈਂਡ ਵੀ ਕੀਤੇ ਸੀਗੇ, ਕਈਆਂ ਨੂੰ ਲਾਂਭੇ ਕਰ ਦਿੱਤਾ ਸੀਗਾ ਉਹਨਾਂ ਦੀ ਡਿਊਟੀ ਤੋਂ। ਸੋ ਫਿਰ ਵੀ ਅਦਾਲਤ ਵੱਲੋਂ ਲਗਾਤਾਰ ਝਟਕੇ ਮਿਲਣੇ ਜਾਰੀ ਨੇ। ਸੋ ਹੁਣ ਦੱਸਿਓ ਕੀ ਖਬਰ ਸਾਹਮਣੇ ਆਈ ਹੈ, ਕਿਸ ਮਾਮਲੇ ਦੇ ਵਿੱਚ ਅਦਾਲਤ ਨੇ ਟਰੰਪ ਦੇ ਫੈਸਲੇ ਉੱਤੇ ਰੋਕ ਲਾਈ ਹੈ?
ਜੀ ਬਿਲਕੁਲ ਮਨਦੀਪ ਜੀ, ਇਹ ਵੱਡਾ ਫੈਸਲਾ ਅਦਾਲਤ ਵੱਲੋਂ ਸੁਣਾਇਆ ਗਿਆ, ਜਿੱਥੇ ਡੈਪੂਟੇਸ਼ਨ ਦੇ ਇੱਕ ਫੈਸਲੇ ਦੇ ਉੱਪਰ ਰੋਕ ਲਗਾਉਣ ਦਾ ਐਲਾਨ ਕਰ ਦਿੱਤਾ ਗਿਆ। ਟਰੰਪ ਪ੍ਰਸ਼ਾਸਨ ਵੱਲੋਂ ਕੁਝ ਜਿਹੜੇ ਬੱਚੇ ਬਿਨਾਂ ਮਾਪੇ ਦੇ ਬਾਰਡਰ ਪਾਰ ਕਰਕੇ ਆਏ ਸੀ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਸੀ। ਇਹਨਾਂ ਬੱਚਿਆਂ ਨੂੰ ਜਹਾਜ਼ ਦੇ ਵਿੱਚ ਵੀ ਬਿਠਾ ਦਿੱਤਾ ਗਿਆ, ਪਰ ਅਦਾਲਤ ਵੱਲੋਂ ਫੈਸਲਾ ਸੁਣਾਉਂਦਿਆਂ ਇਸ ਦੇ ਉੱਪਰ ਰੋਕ ਲਗਾ ਦਿੱਤੀ ਗਈ, ਜਿਸ ਦਾ ਮਤਲਬ ਇਹ ਸੀ ਕਿ ਇਹ ਬੱਚੇ ਵਾਪਸ ਡਿਪੋਰਟ ਕਰਕੇ ਨਹੀਂ ਭੇਜੇ ਜਾ ਸਕਦੇ। ਸੋ ਮਨਦੀਪ ਜੀ, ਇਸ ਦੇ ਬਾਰੇ ਜੋ ਡਿਟੇਲ ਸਾਹਮਣੇ ਆਈ ਹੈ ਉਸ ਦੇ ਵਿੱਚ ਦੱਸਿਆ ਗਿਆ ਕਿ ਐਤਵਾਰ ਨੂੰ ਅਦਾਲਤ ਵੱਲੋਂ ਇਹ ਜਿਹੜਾ ਫੈਸਲਾ ਜਾਂ ਫਿਰ ਕਹਿ ਲਈਏ ਕਿ ਟਰੰਪ ਪ੍ਰਸ਼ਾਸਨ ਨੂੰ ਝਟਕਾ ਦਿੱਤਾ ਗਿਆ, ਜਿੱਥੇ ਗੁਆਟੇਮਾਲਾ ਦੇ ਨਾਲ ਸੰਬੰਧਿਤ ਜਿਹੜੇ ਬੱਚੇ ਸੀ ਉਹਨਾਂ ਨੂੰ ਵਾਪਸ ਭੇਜਣ ਦੇ ਹੁਕਮ ਦੇ ਉੱਪਰ ਰੋਕ ਜਿਹੜੀ ਅਦਾਲਤ ਵੱਲੋਂ ਲਗਾਈ ਗਈ ਹੈ। ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਇਹ ਉਹ ਬੱਚੇ ਸੀ ਜਿਹੜੇ ਬਿਨਾਂ ਮਾਂ-ਬਾਪ ਦੇ ਸਰਹੱਦ ਪਾਰ ਕਰਕੇ, ਭਾਵ ਕਿ ਬਾਰਡਰ ਪਾਰ ਕਰਕੇ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ। ਮਨਦੀਪ ਜੀ, ਪਹਿਲਾਂ ਵੀ ਇਸ ਦੇ ਬਾਰੇ ਇੱਕ ਅਪਡੇਟ ਸਾਹਮਣੇ ਆਈ ਸੀ, ਜਿੱਥੇ ਦੱਸਿਆ ਗਿਆ ਕਿ ਟਰੰਪ ਪ੍ਰਸ਼ਾਸਨ ਵੱਲੋਂ ਜਿਹੜੇ ਬੱਚੇ ਬਿਨਾਂ ਬਿਨਾਂ ਮਾਂ-ਬਾਪ ਦੇ ਆਏ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾਏਗਾ, ਡੈਪੂਟੇਸ਼ਨ ਦੀ ਲਿਸਟ ਦੇ ਵਿੱਚ ਸ਼ਾਮਿਲ ਕੀਤਾ ਜਾਏਗਾ। ਇਸ ਲਿਸਟ ਦੇ ਵਿੱਚ ਗੁਆਟੇਮਾਲਾ ਦੇ ਕੁਝ ਬੱਚਿਆਂ ਨੂੰ ਜਿਹੜਾ ਸ਼ਾਮਿਲ ਕਰ ਲਿਆ ਗਿਆ ਸੀ, ਜਿਨ੍ਹਾਂ ਨੂੰ ਜਹਾਜ਼ ਦੇ ਵਿੱਚ ਤੱਕ ਬਿਠਾ ਦਿੱਤਾ ਗਿਆ ਕਿ ਉਹਨਾਂ ਨੂੰ ਵਾਪਸ ਜਿਹੜਾ ਹੈ ਉਹ ਉਹਨਾਂ ਦੇ ਦੇਸ਼ ਦੇ ਵਿੱਚ ਡਿਪੋਰਟ ਕਰਕੇ ਭੇਜਿਆ ਜਾਵੇ। ਤੇ ਇਹ ਜਿਹੜੇ ਬੱਚੇ ਸੀ, ਇਹ ਦੱਸਿਆ ਗਿਆ ਵੀ ਇਹ ਦਸ ਤੋਂ ਸਤਾਰਾਂ ਸਾਲ ਦੇ ਵਿਚਕਾਰ ਇਹਨਾਂ ਦੀ ਉਮਰ ਸੀ, ਜਿਨ੍ਹਾਂ ਵੱਲੋਂ ਉਸ ਵੇਲੇ ਬਾਰਡਰ ਜਿਹੜਾ ਸੀ ਉਹ ਪਾਰ ਕਰਕੇ ਅਮਰੀਕਾ ਦੇ ਵਿੱਚ ਦਾਖਲਾ ਲਿਆ ਗਿਆ। ਪਰ ਹੁਣ ਅਜਿਹਾ ਨਹੀਂ ਹੋਏਗਾ, ਇਹਨਾਂ ਬੱਚਿਆਂ ਨੂੰ ਵਾਪਸ ਨਹੀਂ ਭੇਜਿਆ ਜਾਏਗਾ। ਇਸ ਦੇ ਉੱਪਰ ਅਦਾਲਤ ਵੱਲੋਂ ਤਾਂ ਆਪਣੀ ਜਿਹੜੀ ਹੈ ਉਹ ਮੋਹਰ ਲਗਾ ਦਿੱਤੀ ਗਈ ਹੈ। ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਟਰੰਪ ਪ੍ਰਸ਼ਾਸਨ ਵੀ ਇਸ ਫੈਸਲੇ ਨੂੰ ਲੈ ਕੇ ਅਦਾਲਤ ਦੇ ਵਿੱਚ ਚੁਣੌਤੀ ਦੇਵੇ, ਕਿਉਂਕਿ ਪਹਿਲਾਂ ਵੀ ਅਸੀਂ ਦੇਖਿਆ ਹੈ, ਚਾਹੇ ਬਰਥ ਰਾਈਟ ਸਿਟੀਜ਼ਨਸ਼ਿਪ ਦਾ ਮਾਮਲਾ ਹੋਵੇ, ਹੋਰ ਜਿਹੜੇ ਡੈਪੂਟੇਸ਼ਨ ਦੇ ਨਾਲ ਸੰਬੰਧਿਤ ਫੈਸਲੇ, ਜਦੋਂ ਅਦਾਲਤ ਵੱਲੋਂ ਰੋਕ ਲਗਾ ਦਿੱਤੀ ਗਈ ਤਾਂ ਟਰੰਪ ਪ੍ਰਸ਼ਾਸਨ ਵੱਲੋਂ ਦੁਬਾਰਾ ਅਦਾਲਤ ਦਾ ਰੁਖ ਕੀਤਾ ਗਿਆ। ਕਈ ਵਾਰੀ ਕਈ ਫੈਸਲਿਆਂ ਦੇ ਉੱਪਰ, ਚਾਹੇ ਅਸੀਂ ਉਦਾਹਰਨ ਦੇ ਤੌਰ ਦੇ ਉੱਪਰ ਬਰਥ ਰਾਈਟ ਸਿਟੀਜ਼ਨਸ਼ਿਪ ਦੀ ਗੱਲ ਕਰ ਲਈਏ, ਪਹਿਲਾਂ ਜਿਹੜਾ ਸੀ ਉਹ ਅਦਾਲਤ ਵੱਲੋਂ ਕਿਹਾ ਗਿਆ ਵੀ ਟਰੰਪ ਪ੍ਰਸ਼ਾਸਨ ਆਪਣੇ ਤੌਰ ਦੇ ਉੱਪਰ ਇਹ ਫੈਸਲੇ ਨਹੀਂ ਬਦਲ ਸਕਦੇ, ਇਹ ਕਾਨੂੰਨ ਨਿਯਮ ਨਹੀਂ ਬਦਲਾਵ ਕੀਤੇ ਜਾ ਸਕਦੇ। ਪਰ ਬਾਅਦ ਦੇ ਵਿੱਚ ਟਰੰਪ ਪ੍ਰਸ਼ਾਸਨ ਵੱਲੋਂ ਅਦਾਲਤ ਦਾ ਦਰਵਾਜ਼ਾ ਖਟਕਾਇਆ ਗਿਆ, ਫਿਰ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਆਇਆ, ਮੁੜ ਤੋਂ ਅਗਲੀ ਅਦਾਲਤ ਦੇ ਵਿੱਚ ਇਹ ਗੱਲ ਪਹੁੰਚੀ। ਸੋ ਕਈ ਵਾਰੀ ਜਿਹੜੇ ਫੈਸਲੇ ਨੇ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ, ਉਹਨਾਂ ਨੂੰ ਲੈ ਕੇ ਅਜਿਹੀਆਂ ਜਿਹੜੀਆਂ ਅਪਡੇਟ ਨੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਪਰ ਇਹ ਵੀ ਇੱਕ ਵੱਡਾ ਝਟਕਾ ਹੈ ਜਿੱਥੇ ਅਦਾਲਤ ਵੱਲੋਂ ਟਰੰਪ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਹੈ ਉਹ ਫੈਸਲਾ ਸੁਣਾਇਆ ਗਿਆ।
ਜੀ ਜੀ ਬਿਲਕੁਲ, ਤੁਸੀਂ ਪਿਛਲੇ ਫੈਸਲੇ ਵੀ ਗਿਣਾਤੇ ਕਿ ਕਿਹਨਾਂ ਕਿਹਨਾਂ ਉੱਤੇ ਝਟਕੇ ਲੱਗੇ ਸੀ। ਖਾਸ ਤੌਰ ਤੇ ਸਭ ਤੋਂ ਚਰਚਿਤ ਮਾਮਲਾ ਤਾਂ ਬਰਥ ਰਾਈਟ ਜਿਹੜਾ ਸਿਟੀਜ਼ਨਸ਼ਿਪ ਉਹਦਾ ਸੀਗਾ, ਸੋ ਉਹਦੇ ਵਿੱਚ ਵੀ ਹਲੇ ਜਦੋਜਹਿਦ ਚੱਲ ਰਹੀ ਹੈ। ਸੋ ਦੇਖਦੇ ਹਾਂ ਇਹਨਾਂ ਮਾਮਲਿਆਂ 'ਚ ਵੀ ਆਉਣ ਵਾਲੇ ਸਮੇਂ 'ਚ ਕੀ ਬਣਦਾ।
ਜੀ, ਤੇ ਮਨਦੀਪ ਜੀ, ਟਰੰਪ ਪ੍ਰਸ਼ਾਸਨ ਦੀ ਤਾਂ ਗੱਲ ਕਰਦੇ ਆ, ਪਰ ਦੂਜੇ ਪਾਸੇ ਹੁਣ ਡਗ ਫੋਰਡ ਦੇ ਬਾਰੇ ਵੀ ਜ਼ਿਕਰ ਕਰ ਲੈਂਦੇ ਆ। ਡਗ ਫੋਰਡ ਵੀ ਜਿਹੜੇ ਨੇ ਆਪਣੀਆਂ ਗੱਲਾਂ ਦੇ ਉੱਪਰ ਅੜੇ ਹੋਏ ਦਿਖਾਈ ਦਿੰਦੇ ਨੇ, ਚਾਹੇ ਟੈਰਿਫ ਨੂੰ ਲੈ ਕੇ ਕਰੀਏ, ਲਗਾਤਾਰ ਉਹਨਾਂ ਵੱਲੋਂ ਆਪਣਾ ਗੁੱਸਾ ਪ੍ਰਗਟਾਇਆ ਜਾ ਰਿਹਾ ਸੀ, ਗੁੱਸਾ ਦਿਖਾਇਆ ਗਿਆ। ਇਸ ਵਾਰ ਗੁੱਸਾ ਜਿਹੜਾ ਹੈ ਉਹ ਸ਼ਰਾਬ ਦੇ ਉੱਪਰ ਉਤਰਿਆ ਹੈ, ਸ਼ਰਾਬ ਜਿਹੜੀ ਹੈ ਪੱਤਰਕਾਰਾਂ ਦੇ ਸਾਹਮਣੇ ਡੋਲ ਦਿੱਤੀ ਗਈ।
ਜੀ
ਮਨਦੀਪ ਜੀ, ਅਜਿਹਾ ਕੀ ਹੋ ਗਿਆ ਵੀ ਡਗ ਫੋਰਡ ਨੂੰ ਜਿਹੜੀ ਪੱਤਰਕਾਰਾਂ ਦੇ ਸਾਹਮਣੇ ਜਿਹੜੀ ਸ਼ਰਾਬ ਦੀ ਬੋਤਲ ਸੀ ਉਹ ਖਾਲੀ ਕਰਨੀ ਪੈ ਗਈ?
ਜੀ ਬਿਲਕੁਲ, ਅੱਜ ਕੁਝ ਅਜੀਬ ਤਰੀਕੇ ਦੀ ਪ੍ਰੈਸ ਕਾਨਫਰੰਸ ਜਿਹੜੀ ਸੀ ਉਹ ਪ੍ਰੀਮੀਅਰ ਜਿਹੜੇ ਨੇ ਡਗ ਫੋਰਡ ਅੰਟਾਰੀਓ ਦੇ ਉਹਨਾਂ ਨੇ ਕੀਤੀ, ਤੇ ਸ਼ਾਇਦ ਹੀ ਕਿਤੇ ਇਤਿਹਾਸ ਇਸ ਤਰੀਕੇ ਨਾਲ ਹੋਇਆ ਹੋਵੇ ਕਿ ਪੱਤਰਕਾਰਾਂ ਦੇ ਸਾਹਮਣੇ ਹੀ ਪ੍ਰੀਮੀਅਰ ਜਿਹੜੇ ਸੀ ਉਹ ਇੱਕ ਸ਼ਰਾਬ ਦੀ ਬੋਤਲ ਲਿਆਉਂਦੇ ਨੇ ਤੇ ਲਿਆ ਕੇ ਫਿਰ ਉਹ ਖਾਲੀ ਕਰ ਦਿੰਦੇ ਨੇ, ਬੋਤਲ ਮੁੱਧੀ ਕਰ ਦਿੰਦੇ ਨੇ। ਸ਼ਾਇਦ ਕਈਆਂ ਦੇ ਜੋ ਪੀਣ ਦੇ ਸ਼ੌਕੀਨ ਹੋਣਗੇ ਉਹਨਾਂ ਦੇ ਦਿਲ 'ਚ ਆਉਂਦਾ ਹੋਊਗਾ ਕਿ ਕਾਹਤੋਂ ਪ੍ਰੀਮੀਅਰ ਸਾਹਿਬ ਪੂਰੀ ਬੋਤਲ ਤੁਸੀਂ ਖਰਾਬ ਕਰੀ ਜਾਂਦੇ ਹੋ, ਮਿੱਟੀ 'ਚ ਮਿਲਾਈ ਜਾਂਦੇ ਹੋ। ਪਰ ਅੱਜ ਇਸੇ ਤਰੀਕੇ ਨਾਲ ਹੀ ਕੀਤਾ ਜੀ ਡਗ ਫੋਰਡ ਨੇ, ਕਿਉਂਕਿ ਕਰਾਊਨ ਰਾਇਲ ਜਿਹੜੀ ਆ ਜੀ ਕਾਫੀ ਚਰਚਿਤ ਵਿਸਕੀ ਆ ਕੈਨੇਡਾ ਦੀ, ਤੇ ਆਪਾਂ ਪਹਿਲਾਂ ਵੀ ਇੱਕ ਦਿਨ ਸ਼ੋਅ 'ਚ ਦੱਸਿਆ ਸੀਗਾ ਕਿ ਜਦੋਂ ਕੈਨੇਡਾ ਦੇ ਵਿੱਚ ਅਮਰੀਕਾ ਦੀ ਸ਼ਰਾਬ ਜਿਹੜੀ ਸੀ ਉਹ ਬੈਨ ਕਰਨ ਦੀ ਗੱਲ ਚੱਲੀ ਸੀ ਤਾਂ ਲੋਕਾਂ ਨੇ ਖਾਸ ਤੌਰ ਤੇ ਸਰਚ ਮਾਰ-ਮਾਰ ਕੇ ਦੇਖਿਆ ਸੀ ਵੀ ਕਿਤੇ ਕਰਾਊਨ ਰਾਇਲ ਜਿਹੜੀ ਆ ਇਹ ਕਿਤੇ ਅਮਰੀਕਾ ਵਿੱਚ ਤਾਂ ਨਹੀਂ ਬਣਦੀ।
ਸੋ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹਦਾ ਪਲਾਂਟ ਕੈਨੇਡਾ ਵਿੱਚ ਹੀ ਆ, ਕੈਨੇਡਾ 'ਚ ਹੀ ਬਣਦੀ ਆ, ਤਾਂ ਫਿਰ ਉਹਨਾਂ ਨੇ ਰਾਹਤ ਦੀ ਜਿਹੜੀ ਸੀ ਉਹ ਸਾਹ ਲਿਆ ਸੀਗਾ ਵੀ ਚਲੋ ਇਹ ਤਾਂ ਨਹੀਂ ਕਿਤੇ ਜਾਂਦੀ। ਪਰ ਹੁਣ ਇਹ ਜਾਂਦੀ ਦਿਖਾਈ ਦੇ ਰਹੀ ਹੈ ਜੀ, ਕਿਉਂਕਿ ਅੰਟਾਰੀਓ ਦੇ ਵਿੱਚ ਇਸ ਵਿਸਕੀ ਜਿਹੜੀ ਕੰਪਨੀ ਆ ਉਹਦੇ ਵੱਲੋਂ ਇਹ ਪਲਾਂਟ ਸੀਗਾ ਤੇ ਹੁਣ ਇਹ ਪਲਾਂਟ ਜਿਹੜਾ ਉਹ ਉੱਥੋਂ ਬੰਦ ਕੀਤਾ ਜਾ ਰਿਹਾ। ਸੋ ਕੰਪਨੀ ਨੇ ਐਲਾਨ ਕੀਤਾ ਜੀ ਕਿ ਫਰਵਰੀ ਤੱਕ ਜਿਹੜਾ ਇਹ ਪਲਾਂਟ ਆ ਇੱਥੇ ਇੱਥੋਂ ਬੰਦ ਕਰਕੇ ਤੇ ਹੋ ਸਕਦਾ ਹੈ ਕਿ ਇਹ ਯੂ ਐਸ ਦੇ ਵਿੱਚ, ਅਮਰੀਕਾ ਦੇ ਵਿੱਚ ਜਿਹੜਾ ਉਹ ਸ਼ਿਫਟ ਹੋ ਸਕਦਾ, ਤਾਂ ਕਿ ਜਿਹੜਾ ਉਹਨਾਂ ਕੰਪਨੀ ਨੇ ਕਿਹਾ ਕਿ ਜਿਹੜੀ ਨਾਰਥ ਅਮਰੀਕਾ ਦੀ ਸਪਲਾਈ ਆ, ਸਪਲਾਈ ਚੇਨ ਆ, ਉਹਨੂੰ ਬਿਹਤਰ ਕਰਨ ਦੇ ਲਈ ਜਿਹੜਾ ਇਹ ਫੈਸਲਾ ਲਿਆ ਗਿਆ। ਪਰ ਦੱਸਿਆ ਇਹ ਜਾ ਰਿਹਾ ਕਿਉਂਕਿ ਹੁਣ ਜਦੋਂ ਇੱਧਰੋਂ ਚੀਜ਼ਾਂ ਬਣ ਕੇ ਬਾਰਡਰ ਕ੍ਰਾਸ ਕਰਦੀਆਂ ਨੇ ਤੇ ਉਹਨਾਂ ਉੱਤੇ ਟੈਰਿਫ ਲੱਗਦਾ ਹੈ ਤੇ ਜਿਸ ਕਰਕੇ ਇਸ ਦੀ ਵਿਕਰੀ ਉੱਤੇ ਫਰਕ ਪੈ ਸਕਦਾ। ਸੋ ਟੀਚਾ ਵੀ ਟਰੰਪ ਸਾਹਿਬ ਦਾ ਇਹੀ ਹੈ ਕਿ ਵੱਧ ਤੋਂ ਵੱਧ ਜਿਹੜੀਆਂ ਫੈਕਟਰੀਆਂ ਨੇ ਉਹ ਦੁਨੀਆ ਭਰ ਚੋਂ ਬੰਦ ਹੋ ਕੇ ਉਹਨਾਂ ਦੇ ਬਾਰਡਰ ਦੇ ਅੰਦਰਲੇ ਪਾਸੇ ਆ ਕੇ ਲੱਗਣ, ਤਾਂ ਕਿ ਵੱਧ ਤੋਂ ਵੱਧ ਇੱਥੇ ਪ੍ਰੋਡਕਸ਼ਨ ਹੋਵੇ, ਵੱਧ ਤੋਂ ਵੱਧ ਲੋਕਾਂ ਨੂੰ ਨੌਕਰੀਆਂ ਮਿਲਣ ਤੇ ਵੱਧ ਤੋਂ ਵੱਧ ਉਹਨਾਂ ਦੇ ਮੁਲਕ ਦੀ ਕਮਾਈ ਵਧੇ। ਸੋ ਇਹ ਟੀਚਾ ਰੱਖ ਕੇ ਜਿਹੜੇ ਟੈਰਿਫ ਉਹਨਾਂ ਵੱਲੋਂ ਲਾਏ ਜਾ ਰਹੇ ਨੇ ਤੇ ਜਿਹਦਾ ਅਸਰ ਹੁਣ ਕੈਨੇਡਾ ਤੇ ਦੇਖਣ ਨੂੰ ਮਿਲਿਆ। ਤੇ ਇਸ ਦੇ ਵਿਰੋਧ ਦੇ ਵਿੱਚ ਡੱਗ ਫੋਰਡ ਇਸ ਜਿਹੜੀ ਕਰਾਊਨ ਰੋਲ ਦੀ ਇੱਕ ਬੋਤਲ ਸੀ ਉਹ ਲਿਆਏ ਤੇ ਉਹਨਾਂ ਨੇ ਇਹ ਮੂਧੀ ਕਰ ਦਿੱਤੀ ਪ੍ਰੈਸ ਕਾਨਫਰੰਸ ਦੇ ਵਿੱਚ ਤੇ ਕਿਹਾ ਕਿ ਇਹ ਇੱਕ ਵੱਡਾ ਧੋਖਾ ਆ ਅੰਟਾਰੀਓ ਨਾਲ ਤੇ ਖਾਸ ਤੌਰ ਤੇ ਉਹਨਾਂ ਵਰਕਰਾਂ ਦੇ ਨਾਲ ਜੋ ਇਸ ਪਲਾਂਟ ਦੇ ਵਿੱਚ ਕੰਮ ਕਰ ਰਹੇ ਸੀਗੇ। ਉਹ ਕਹਿੰਦੇ ਵੀ ਅਸੀਂ ਵੀ ਉਸੇ ਨੂੰ ਹੀ ਸਪੋਰਟ ਕਰਾਂਗੇ ਜਿਹੜੀ ਕੈਨੇਡਾ 'ਚ ਬਣਦੀ ਆ, ਜਿਹੜੀ ਅੰਟਾਰੀਓ 'ਚ ਬਣਦੀ ਆ, ਤਾਂ ਉਹੀ ਵਿਸਕੀ ਨੂੰ ਅਸੀਂ ਸਪੋਰਟ ਕਰਾਂਗੇ। ਤੇ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਸੇ ਹੀ ਵਿਸਕੀ ਨੂੰ ਸਪੋਰਟ ਕਰੋ ਜਿਹੜੀ ਸਾਡੇ ਲੋਕਲ ਬਣਦੀ ਆ। ਇਹ ਤੋਂ ਇਲਾਵਾ ਇੱਕ ਹੋਰ ਖਾਸ ਤੌਰ ਤੇ ਇਹਦੇ ਵਿੱਚ ਜ਼ਿਕਰ ਹੋਇਆ ਇੰਦਰਪ੍ਰੀਤ ਜੀ, ਅੱਜ ਡੱਗ ਫੋਰਡ ਦੇ ਵੱਲੋਂ ਇੱਕ ਮਾਮਲਾ ਸਾਹਮਣੇ ਆਇਆ ਸੀ ਪਿਛਲੇ ਦਿਨੀ ਅੰਟਾਰੀਓ ਦੇ ਜਿਹੜਾ ਜੀਟੀਏ ਖੇਤਰ ਦੇ ਨਾਲ ਹੀ ਲੱਗਦਾ ਖੇਤਰ ਹੈ ਜੀ ਵੌਨ ਦੇ ਵਿੱਚ, ਜਿੱਥੇ ਇੱਕ ਘਰ ਦੇ ਵਿੱਚ ਰਾਤ ਨੂੰ ਲੁਟੇਰੇ ਵੜ ਗਏ, ਜਿੱਥੋਂ ਉਹਨਾਂ ਨੇ ਡੋਰ ਭੰਨੀ, ਡੋਰ ਭੰਨ ਕੇ ਉਹ ਅੰਦਰ ਵੜ ਗਏ ਤੇ ਫਿਰ ਉਹਨਾਂ ਨੇ ਗਨ ਪੁਆਇੰਟ ਦੇ ਉੱਤੇ ਜਿਹੜਾ ਸੀ ਉਹ ਲੁੱਟਣਾ ਸ਼ੁਰੂ ਕਰ ਦਿੱਤਾ, ਕੀਮਤੀ ਚੀਜ਼ਾਂ ਮੰਗੀਆਂ ਤੇ ਇਸੇ ਦੌਰਾਨ ਹੀ ਉਹਨਾਂ ਨੇ ਘਰ ਦੇ ਮੁਖੀ ਨੂੰ ਗੋਲੀ ਮਾਰ ਦਿੱਤੀ, ਜਿਸ ਦੀ ਮੌਕੇ ਤੇ ਮੌਤ ਹੋ ਗਈ। ਇਹ ਜਿਹੜਾ ਵਿਅਕਤੀ ਸੀ ਜਿਸ ਦੀ ਮੌਤ ਹੋਈ ਆ, ਜੋ ਪੀੜਤ ਹੈ ਜੀ, ਇਹਦੀ ਉਮਰ ਛਿਆਲੀ ਸਾਲ ਦੱਸੀ ਜਾ ਰਹੀ ਸੀ ਤੇ ਇਹਦਾ ਨਾਮ ਅਬਦੁਲ ਕਰੀਮ ਫਰੂਕੀ ਜਿਹੜਾ ਸੀ ਉਹ ਦੱਸਿਆ ਗਿਆ, ਜੋ ਕਿ ਚਾਰ ਬੱਚਿਆਂ ਦਾ ਬਾਪ ਸੀਗਾ, ਜਿਸ ਦੇ ਉੱਤੇ ਅੱਜ ਡੱਗ ਫੋਰਡ ਹੋਣਾਂ ਨੇ ਗੁੱਸਾ ਤੇ ਦੁੱਖ ਜ਼ਾਹਰ ਕੀਤਾ। ਉਹ ਕਹਿੰਦੇ ਵੀ ਅਸੀਂ ਅੱਕ ਗਏ ਹਾਂ ਇਸ ਤਰੀਕਿਆਂ ਦੇ ਮਾਮਲੇ ਤੋਂ ਤੇ ਇਹ ਰੋਬਰੀ ਦੇ ਇਹ ਜਿਹੜੀ ਡਾਕੇ ਪੈ ਰਹੇ ਨੇ ਇਹਨਾਂ ਦੇ ਮਾਮਲੇ ਲਗਾਤਾਰ ਕਹਿੰਦੇ ਵੱਧ ਰਹੇ ਨੇ ਤੇ ਇਹਦੇ ਉੱਤੇ ਸਾਨੂੰ ਤੇ ਫੈਡਰਲ ਸਰਕਾਰ ਨੂੰ ਕੁਝ ਕਰਨ ਦੀ ਲੋੜ ਆ। ਇੰਦਰਪ੍ਰੀਤ ਜੀ, ਇੱਕ ਅੰਕੜਾ ਵੀ ਸਾਹਮਣੇ ਆਇਆ ਕਿ ਹੁਣ ਤੱਕ ਦੋ ਹਜ਼ਾਰ ਪੱਚੀ ਤੱਕ ਜਿਹੜਾ ਇਸ ਖੇਤਰ ਦੇ ਵਿੱਚ ਤਕਰੀਬਨ ਅਠਾਰਾਂ ਸੌ ਸਤਵੰਜਾ ਜਿਹੜਾ ਰੋਬਰੀਜ਼ ਜਿਹੜੀਆਂ ਉਹ ਹੋ ਚੁੱਕੀਆਂ ਨੇ ਤੇ ਪਿਛਲੇ ਸਾਲ ਦੇ ਨਾਲੋਂ ਜੇ ਅਸੀਂ ਇਕੱਲੇ ਟੋਰਾਂਟੋ ਦੀ ਗੱਲ ਕਰੀਏ ਤਾਂ ਇਕੱਲੇ ਟੋਰਾਂਟੋ ਦੇ ਆંકੜੇ ਨੇ ਕਿ ਅਠਾਰਾਂ ਸੌ ਸਤਵੰਜਾ ਰੋਬਰੀਜ਼ ਹੁਣ ਤੱਕ ਹੋ ਚੁੱਕੀਆਂ ਨੇ ਇਸ ਅਗਸਤ ਮਹੀਨੇ ਤੱਕ, ਤੇ ਇਹ ਪਿਛਲੇ ਸਾਲ ਦੇ ਨਾਲੋਂ ਬਾਰਾਂ ਪਰਸੈਂਟ ਇਹਦੇ ਵਿੱਚ ਜਿਹੜਾ ਉਹ ਵਾਧਾ ਹੋਇਆ। ਸੋ ਇਸ ਇਸ ਤੋਂ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿ ਕਿੰਨੇ ਵੱਡੇ ਪੱਧਰ ਤੇ ਕ੍ਰਾਈਮ ਦੇ ਵਿੱਚ ਵਾਧਾ ਹੋ ਰਿਹਾ, ਲਗਾਤਾਰ ਘਰ ਦੇ ਵਿੱਚ ਵੜ ਕੇ ਲੁੱਟ ਖੋਹ ਦੇ ਮਾਮਲੇ ਵੱਧ ਰਹੇ ਨੇ, ਗਨ ਪੁਆਇੰਟ ਦੇ ਉੱਤੇ ਜਿਹੜੇ ਉਹ ਡਾਕੇ ਮਾਰੇ ਜਾ ਰਹੇ ਨੇ। ਤੇ ਹੁਣ ਤਾਂ ਪਹਿਲਾਂ ਤਾਂ ਜ਼ਖਮੀ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ ਸੀਗੀਆਂ, ਪਹਿਲਾਂ ਵੀ ਇੱਕ ਖਬਰ ਆਈ ਸੀ, ਉਹ 'ਚ ਸ਼ਾਇਦ ਗੋਲੀ ਚੱਲੀ ਸੀਗੀ, ਪਰ ਇਸ ਮਾਮਲੇ ਦੇ ਵਿੱਚ ਤਾਂ ਹੁਣ ਜਿਹੜਾ ਇਹ ਐਤਵਾਰ ਨੂੰ ਵਾਪਰਿਆ ਸੀ ਰਾਤ ਨੂੰ, ਜਦੋਂ ਅੱਧੀ ਰਾਤ ਨੂੰ ਲੁਟੇਰੇ ਉਹਨਾਂ ਦੇ ਘਰ ਵਿੱਚ ਆ ਵੜੇ ਤਾਂ ਉਹਨਾਂ ਨੇ ਇੱਥੇ ਵਿਅਕਤੀ ਦੀ ਗੋਲੀ ਮਾਰ ਕੇ ਜਿਹੜੇ ਸੀ ਉਹ ਹੱਤਿਆ ਕਰ ਦਿੱਤੀ, ਕਤਲ ਕਰ ਦਿੱਤਾ। ਤੇ ਇਸ ਮਾਮਲੇ ਦੇ ਵਿੱਚ ਕਾਫੀ ਜਿਹੜੇ ਉਹ ਚਿੰਤਤ ਦਿਖਾਈ ਦਿੱਤੇ ਨੇ। ਉਹ ਕਹਿੰਦੇ ਵੀ ਅਸੀਂ ਆਪਣੇ ਘਰ ਦੇ ਵਿੱਚ ਹੀ ਸੁਰੱਖਿਅਤ ਨਹੀਂ, ਇਹੋ ਜਿਹਾ ਕੈਨੇਡਾ ਉਹਨਾਂ ਨੇ ਕਿਹਾ ਕਿ ਕਦੇ ਨਹੀਂ ਦੇਖਿਆ ਸੀਗਾ। ਸੋ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ 'ਚ ਸਰਕਾਰਾਂ ਕੀ ਕਰਦੀਆਂ ਨੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਫੈਡਰਲ ਸਰਕਾਰ ਵੀ ਜ਼ਰੂਰ ਦੇਖ ਰਹੀ ਹੋਵੇਗੀ ਸਾਰਾ ਕੁਛ, ਤੇ ਜੋ ਆਸੇ-ਪਾਸੇ ਮੰਗਾਂ ਉੱਠ ਰਹੀਆਂ ਨੇ ਉਹਨਾਂ ਉੱਤੇ ਵੀ ਚਰਚਾ ਚੱਲ ਰਹੀ ਹੋਵੇਗੀ। ਸੋ ਦੇਖਦੇ ਹਾਂ, ਪਹਿਲਾਂ ਤਾਂ ਇਲੈਕਸ਼ਨ ਤੋਂ ਪਹਿਲਾਂ ਜਿੰਨੇ ਮੁੱਦੇ ਕੰਜ਼ਰਵੇਟਿਵ ਜਾਂ ਵਿਰੋਧੀਆਂ ਨੇ ਉਠਾਏ ਸੀ, ਉਹਨਾਂ ਸਾਰਿਆਂ ਮੁੱਦਿਆਂ ਉੱਤੇ ਜਿਹੜਾ ਸੀ ਲਿਬਰਲ ਪਾਰਟੀ ਨੇ ਕੰਮ ਕਰਕੇ ਉਹ ਮੁੱਦੇ ਖੋਹ ਲਏ ਸੀਗੇ, ਤੇ ਹੁਣ ਦੇਖਦੇ ਹਾਂ ਕਿ ਇਹ ਮੁੱਦੇ ਕਿਵੇਂ ਖੋਹੇ ਜਾਂਦੇ ਨੇ। ਜੋ ਮੰਗ ਕੀਤੀ ਜਾ ਰਹੀ ਹੈ ਕਿ ਕਾਨੂੰਨਾਂ ਦੇ ਵਿੱਚ ਸਖਤੀ ਕੀਤੀ ਜਾਵੇ ਕੈਨੇਡਾ ਦੇ, ਕਿ ਉਹ ਕਾਨੂੰਨਾਂ 'ਚ ਸਖਤੀ ਹੁੰਦੀ ਹੈ ਜਾਂ ਨਹੀਂ, ਇਹ ਇੱਕ ਵੱਡਾ ਸਵਾਲ ਹੈ। ਜੇ ਹੁੰਦੀ ਆ ਤਾਂ ਕਦੋਂ ਤੱਕ ਹੁੰਦੀ ਆ, ਇਹਦੇ ਸਵਾਲ ਦੇ ਜਵਾਬ ਮਿਲਣੇ ਥੋੜ੍ਹੇ ਹਾਲੇ ਔਖੇ ਨਜ਼ਰ ਆ ਰਹੇ ਨੇ।
ਜੀ ਮਨਦੀਪ ਜੀ, ਇਸ ਤੋਂ ਬਾਅਦ ਗੱਲ ਕਰਦੇ ਹਾਂ ਇਮੀਗ੍ਰੇਸ਼ਨ ਦੇ ਨਾਲ ਜੁੜੀ ਹੋਈ ਜੋ ਖਬਰ ਸਾਹਮਣੇ ਆਈ ਹੈ। ਐਕਸਪ੍ਰੈਸ ਐਂਟਰੀ ਦਾ ਡਰਾਅ ਨਿਕਲਿਆ, ਜਿਸ ਦੇ ਵਿੱਚ ਕਈਆਂ ਨੂੰ ਜਿਹੜੇ ਪੀਆਰ ਦੇ ਇਨਵੀਟੇਸ਼ਨ ਜਾਰੀ ਕੀਤੇ ਗਏ। ਕਿੰਨੇ ਲੋਕਾਂ ਦੀ ਕਿਸਮਤ ਜਾਗੀ ਹੈ, ਇਸ ਦੇ ਬਾਰੇ ਕੀ ਡਿਟੇਲ ਹੈ?
ਇੰਦਰਪ੍ਰੀਤ ਜੀ, ਜਿਹੜਾ ਅੱਜ ਸਤੰਬਰ ਦਾ ਪਹਿਲਾ ਡਰਾਅ ਨਿਕਲਿਆ, ਇਹਦੇ ਵਿੱਚ ਤਾਂ ਘੱਟ ਹੀ ਲੋਕਾਂ ਦੀ ਜਿਹੜੀ ਕਿਸਮਤ ਹੈ ਉਹ ਜਾਗੀ ਆ, ਕਿਉਂਕਿ ਹੁਣ ਜਿਹੜੇ ਡਰਾਅ ਨੇ ਉਹ ਵੀ ਬਹੁਤ ਸੁੰਗੜੇ ਜਾਂ ਸੁੰਗੜ ਸੁੰਗੜ ਕੇ ਜਿਹੜੇ ਉਹ ਕੱਢੇ ਜਾ ਰਹੇ ਨੇ। ਅੱਜ ਜਿਹੜਾ ਉਹ ਪੀ ਐਨ ਪੀ ਦਾ ਜਿਹੜਾ ਸੀ ਉਹ ਡਰਾਅ ਆਇਆ ਜੀ ਐਕਸਪ੍ਰੈਸ ਐਂਟਰੀ ਦਾ, ਜਿਹਦੇ ਵਿੱਚ ਜਿਹਦਾ ਸਕੋਰ ਸੀ ਸੱਤ ਸੌ ਬਹੱਤਰ ਰਿਹਾ ਤੇ ਮਹਿਜ ਦੋ ਸੌ ਉਣੰਜਾ, ਭਾਵ ਕਿ ਢਾਈ ਸੌ ਵੀ ਪੂਰਾ ਨਹੀਂ ਹੋਇਆ, ਇੰਨੇ ਕੁ ਜਿਹੜੇ ਜਿਹੜੇ ਸੀਗੇ ਉਹਨਾਂ ਨੂੰ ਇਨਵੀਟੇਸ਼ਨ ਜਿਹੜਾ ਉਹ ਭੇਜਿਆ ਗਿਆ। ਸੋ ਇਹਦੇ ਵਿੱਚ ਹੁਣ ਇੱਕ ਕਤਾਰ ਬਹੁਤ ਲੰਬੀ ਆ ਜੀ, ਲਗਾਤਾਰ ਚਰਚਾ ਚੱਲ ਰਹੀ ਆ। ਬਹੁਤ ਵੱਡੀ ਗਿਣਤੀ ਵਿੱਚ ਲੋਕ ਅਜਿਹੇ ਨੇ ਜਿਨ੍ਹਾਂ ਦੇ ਵਰਕ ਪਰਮਿਟ ਆਉਣ ਵਾਲੇ ਦੋ ਚਾਰ ਮਹੀਨਿਆਂ 'ਚ ਮੁੱਕ ਰਹੇ ਨੇ ਤੇ ਮੁੱਕੇ ਵੀ ਹੋਏ ਨੇ ਲੋਕਾਂ ਦੇ, ਬਹੁਤਿਆਂ ਦੀ ਜਿਹੜੀ ਫਾਈਲ ਆ ਪੂਲ 'ਚ ਲੱਗੀ ਆ। ਸੋ ਐਲਐਮਆਈ ਦੇ ਪੁਆਇੰਟ ਜਿਹੜੇ ਸੀ ਉਹ ਕੱਟ ਜਿਹੜੇ ਵਿੱਚੋਂ ਕੱਟ ਹੋਣ ਦੇ ਬਾਅਦ, ਉਹ ਜਿਹੜੇ ਨਿਯਮ ਬਦਲ ਹੋਣ ਦੇ ਬਾਅਦ ਇਹ ਸੋਚਿਆ ਜਾ ਰਿਹਾ ਸੀ ਕਿ ਸ਼ਾਇਦ ਇਸ ਜਿਹੜਾ ਸੀ ਆਰ ਐਸ ਸਕੋਰ ਆ ਉਹ ਪੰਜ ਸੌ ਤੋਂ ਥੱਲੇ ਆ ਜਾਊਗਾ, ਪਰ ਇੱਕ ਵਾਰ ਵੀ ਇਹ ਜਿਹੜਾ ਸਕੋਰ ਆ ਉਹ ਪੰਜ ਸੌ ਤੋਂ ਥੱਲੇ ਨਹੀਂ ਆਇਆ। ਹਾਲੇ ਵੀ ਇਹ ਪੰਜ ਸੌ ਦਸ, ਪੰਜ ਸੌ ਗਿਆਰਾਂ, ਪੰਜ ਸੌ ਪੱਚੀ, ਸਤਾਈ ਇੱਥੇ ਜਾ ਕੇ ਘੁੰਮ ਰਿਹਾ ਵਾ। ਸੋ ਇਹ ਇੱਕ ਕਾਫੀ ਚਿੰਤਾ ਵਾਲੀ ਗੱਲ ਹੈ ਉਹਨਾਂ ਲੋਕਾਂ ਲਈ ਜੋ ਕੈਨੇਡਾ 'ਚ ਪਿਛਲੇ ਕਈ ਸਾਲਾਂ ਤੋਂ ਕੰਮ ਕਰ ਰਹੇ ਨੇ, ਜੋ ਇੱਥੇ ਪੜ੍ਹਨ ਆਏ ਸੀਗੇ, ਉਹਨਾਂ ਦੇ ਵਰਕ ਪਰਮਿਟ ਮੁੱਕਣ ਵਾਲੇ ਨੇ, ਪਰ ਹਾਲੇ ਤੱਕ ਉਹਨਾਂ ਨੂੰ ਜਿਹੜੇ ਇਨਵੀਟੇਸ਼ਨ ਨੇ ਪੀਆਰ ਦੇ ਉਹ ਨਹੀਂ ਮਿਲੇ। ਸੋ ਅੱਜ ਆਇਆ ਜੀ ਇਹ ਡਰਾਅ, ਆਉਣ ਵਾਲੇ ਦਿਨਾਂ ਦੇ ਵਿੱਚ ਕੈਨੇਡੀਅਨ ਐਕਸਪੀਰੀਅੰਸ ਕਲਾਸ ਜਾਂ ਕੋਈ ਓਕੂਪੇਸ਼ਨ ਬੇਸਡ ਜਿਹੜਾ ਉਹ ਡਰਾਅ ਆ ਸਕਦਾ, ਕਿਉਂਕਿ ਇੱਕ ਦਿਨ ਦੋ ਦਿਨ ਦੇ ਗੈਪ ਦੇ ਵਿੱਚ ਲਗਾਤਾਰ ਪਹਿਲੇ ਇੱਕ ਹਫ਼ਤੇ ਡਰਾਅ ਆਉਂਦੇ ਹੁੰਦੇ ਨੇ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਸਰਕਾਰ ਕਿਸ ਤਰੀਕੇ ਦੇ ਜਿਹੜੇ ਡਰਾਅ ਨੇ ਉਹ ਕੱਢਦੀ ਆ। ਸੋ ਇੰਦਰਪ੍ਰੀਤ ਜੀ, ਇਮੀਗ੍ਰੇਸ਼ਨ ਦੇ ਨਾਲ ਹੀ ਜੁੜੀ ਗੱਲ ਹੁਣ ਆਪਾਂ ਅਮਰੀਕਾ ਦੀ ਕਰ ਲੈਂਦੇ ਹਾਂ, ਕਿਉਂਕਿ ਅਮਰੀਕਾ ਦੇ ਵਿੱਚ ਇਸ ਵਕਤ ਜਿਹੜਾ ਉਹ ਇਮੀਗ੍ਰੇਸ਼ਨ ਜਿਹੜਾ ਕਾਫੀ ਵੱਡਾ ਮੁੱਦਾ ਬਣਿਆ ਹੋਇਆ ਤੇ ਜਿਹਦੇ ਵਿੱਚ ਕਾਫੀ ਕੁਝ ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਕੁਝ ਲੋਕਾਂ ਨਾਲ ਇਹ 'ਚ ਧੱਕਾ ਵੀ ਹੋ ਰਿਹਾ।
ਜੀ
ਹੁਣ ਇਹ ਮਾਮਲਾ ਸਾਹਮਣੇ ਆਇਆ ਕਿ ਜਿਹੜੇ ਫੌਜ ਦੇ ਵਕੀਲ ਨੇ ਉਹ ਜੱਜ ਬਣਨਗੇ, ਸੋ ਉਹ ਕਿਸ ਤਰੀਕੇ ਦਾ ਇਨਸਾਫ ਕਰਨਗੇ, ਇਹਦੇ ਉੱਤੇ ਵੀ ਸਵਾਲ ਉੱਠ ਰਹੇ ਨੇ। ਸੋ ਟਰੰਪ ਸਰਕਾਰ ਕਾਹਲੀ ਆ ਕਿ ਜਿਹੜੇ ਕੇਸ ਚੱਲ ਰਹੇ ਨੇ ਉਹਨਾਂ ਨੂੰ ਜਲਦ ਤੋਂ ਜਲਦ ਨਿਪਟਾਇਆ ਜਾਵੇ। ਕੱਲ੍ਹ ਦੇ ਪ੍ਰੋਗਰਾਮ 'ਚ ਆਪਾਂ ਜਾਣਕਾਰੀ ਦਿੱਤੀ ਸੀ ਕਿ ਲੇਬਰ ਡੇ ਸੀਗਾ ਕੱਲ੍ਹ, ਤੇ ਲੇਬਰ ਕੈਨੇਡੀਅਨ, ਮਾਫ ਕਰਨਾ, ਅਮਰੀਕਨ ਲੇਬਰ ਨੂੰ ਖੁਸ਼ ਕਰਨ ਲਈ ਕਿਹਾ ਗਿਆ ਸੀ ਕਿ ਅਸੀਂ ਬਾਰਾਂ ਲੱਖ ਜਿਹੜੇ ਵਰਕਰ ਨੇ ਉਹ ਅਮਰੀਕਾ ਛੱਡ ਚੁੱਕੇ ਨੇ, ਚਾਹੇ ਉਹ ਜਿਹੜੇ ਫੋਰਨ ਵਰਕਰ ਸੀਗੇ, ਚਾਹੇ ਉਹ ਲੀਗਲ ਹੋਣ ਚਾਹੇ ਇਲੀਗਲ ਹੋਣ। ਸੋ ਹੁਣ ਇਸ ਇਹ ਜਿਹੜੇ ਮਾਮਲੇ 'ਚ ਵੀ ਇਸ ਤਰੀਕੇ ਨਾਲ ਲੱਗਦਾ ਕਿ ਜਲਦ ਤੋਂ ਜਲਦ ਟਰੰਪ ਸਰਕਾਰ ਜਿਹੜਾ ਨਿਬੇੜਾ ਕਰਨਾ ਚਾਹੁੰਦੀ ਕੇਸਾਂ ਦਾ। ਸੋ ਦੱਸੋ ਕੀ ਅਪਡੇਟ ਹੈ?
ਜੀ ਬਿਲਕੁਲ ਮਨਦੀਪ ਜੀ, ਇਸ ਦੇ ਵਿੱਚ ਕਹਿਣਾ ਕੋਈ ਕਿਸੇ ਵੀ ਤਰੀਕੇ ਦਾ ਕੋਈ ਸ਼ੱਕ ਨਹੀਂ ਹੋਏਗਾ ਕਿ ਟਰੰਪ ਪ੍ਰਸ਼ਾਸਨ ਹੋ ਸਕਦਾ ਹੈ ਕਿ ਜਦੋਂ ਵੀ ਉਹਨਾਂ ਦੀ ਟਰਮ ਹੈ, ਲੱਗਦਾ ਹੈ ਕਿ ਜੇਕਰ ਅਸੀਂ ਆਪਣੀ ਆ ਟਰਮ ਦੇ ਵਿੱਚ ਜਿੰਨੇ ਵੀ ਇਮੀਗ੍ਰੇਸ਼ਨ ਦੇ ਸੰਬੰਧ ਦੇ ਵਿੱਚ ਫੈਸਲੇ ਲੈ ਲਈਏ, ਉਹਨਾਂ ਵੱਲੋਂ ਇਹ ਕਿਤੇ ਨਾ ਕਿਤੇ ਪੋਸੀਬਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਜਿਹੜੀ ਅਪਡੇਟ ਸਾਹਮਣੇ ਆਈ ਹੈ, ਉੱਥੇ ਪੈਂਟਾਗਨ ਵੱਲੋਂ ਇਹ ਮਨਜ਼ੂਰੀ ਦਿੱਤੀ ਗਈ ਹੈ ਕਿ ਜਿਹੜੇ ਮਿਲਟਰੀ ਦੇ ਵਿੱਚ ਲਾਇਰ ਨੇ ਉਹ ਹੁਣ ਇਮੀਗ੍ਰੇਸ਼ਨ ਦੇ ਜੱਜ ਉਹਨਾਂ ਨੂੰ ਲਗਾਇਆ ਜਾਏਗਾ। ਕੁਝ ਸਮੇਂ ਵਾਸਤੇ ਉਹਨਾਂ ਨੂੰ ਜੱਜ ਲਗਾਉਣ ਦੇ ਬਾਰੇ ਇਹ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਗਿਆ ਕਿ ਜਿਹੜੇ ਇਮੀਗ੍ਰੇਸ਼ਨ ਦੇ ਫੈਸਲੇ ਨੇ ਉਹਨਾਂ ਦਾ ਜਲਦ ਨਿਪਟਾਰਾ ਕਰਨ ਵਾਸਤੇ ਇੱਕ ਕਦਮ ਜਿਹੜਾ ਹੈ ਉਹ ਚੁੱਕਿਆ ਜਾ ਰਿਹਾ ਹੈ। ਸੋ ਹਾਲ ਹੀ ਦੇ ਵਿੱਚ ਕੁਝ ਜਿਹੜੇ ਇਹ ਟਰਾਂਸਫਰ ਕਰਨ ਵਾਸਤੇ ਮਨਜ਼ੂਰੀ ਜਿਹੜੀ ਹੈ ਉਹ ਦਿੱਤੀ ਗਈ ਹੈ, ਜਿੱਥੇ ਮਿਲਟਰੀ ਤੇ ਸਿਵਲੀਅਨ ਲਾਇਰ ਜਿਹੜੇ ਨੇ ਉਹਨਾਂ ਨੂੰ ਇਮੀਗ੍ਰੇਸ਼ਨ ਦੇ ਜੱਜ ਦੇ ਤੌਰ ਦੇ ਉੱਪਰ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ ਕੁਝ ਸਮੇਂ ਵਾਸਤੇ ਤਾਇਨਾਤ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਡਿਫੈਂਸ ਡਿਪਾਰਟਮੈਂਟ ਵੱਲੋਂ ਇਸ ਦੇ ਉੱਪਰ ਮੋਹਰ ਲਗਾ ਦਿੱਤੀ ਗਈ ਹੈ ਕਿ ਇਹ ਫੈਸਲਾ ਤੇ ਇਹ ਜਿਹੜੀ ਖਬਰ ਸਾਹਮਣੇ ਆਈ ਹੈ ਇਹ ਬਿਲਕੁਲ ਸੱਚ ਹੈ। ਇਸ ਦੇ ਬਾਰੇ ਚੀਫ ਪੈਂਟਾਗਨ ਦੇ ਸਪੋਕਸਪਰਸਨ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ, ਜਿੱਥੇ ਉਹਨਾਂ ਨੇ ਸਾਰੀ ਡਿਟੇਲ ਜਨਤਕ ਕਰਦਿਆਂ ਕਿਹਾ ਵੀ ਜਿਹੜੇ ਜੱਜ ਬਣਾਏ ਜਾ ਰਹੇ ਨੇ ਉਹ ਕੁਆਲੀਫਾਈਡ ਨੇ, ਸਾਰੀਆਂ ਚੀਜ਼ਾਂ ਧਿਆਨ ਵਿੱਚ ਰੱਖਦਿਆਂ ਹੀ ਉਹਨਾਂ ਵੱਲੋਂ ਇਹ ਜਿਹੜਾ ਫੈਸਲਾ ਲਿਆ ਗਿਆ ਹੈ। ਤੇ ਦੱਸ ਦਈਏ ਕਿ ਮਨਦੀਪ ਜੀ, ਇਸ ਵੇਲੇ ਇਮੀਗ੍ਰੇਸ਼ਨ ਦੇ ਜਿਹੜੇ ਕੇਸਿਸ ਨੇ ਉਹਨਾਂ ਦਾ ਇੱਕ ਵੱਡਾ ਬੈਕਲੌਗ ਹੈ। ਬੈਕਲੌਗ ਦੇ ਬਾਰੇ ਵੀ ਜਾਣਕਾਰੀ ਸਾਹਮਣੇ ਆਈ, ਜਿੱਥੇ ਮਿਲੀਅਨਸ ਦੇ ਵਿੱਚ ਜਿਹੜੇ ਕੇਸ ਨੇ ਅਜੇ ਪੈਂਡਿੰਗ ਪਏ ਹੋਏ ਨੇ। ਇਸ ਦੇ ਵਿੱਚ ਅਸਾਈਲਮ ਕੇਸਾਂ ਦਾ ਵੀ ਜਿਹੜਾ ਉਹ ਜ਼ਿਕਰ ਕੀਤਾ ਗਿਆ। ਹੁਣ ਇਹ ਦੇਖਣ ਦੇ ਵਿੱਚ ਆਇਆ ਕਿ ਜਦੋਂ ਕੋਵਿਡ ਦਾ ਵੀ ਸਮਾਂ ਸੀ ਉਦੋਂ ਵੀ ਜਿਹੜਾ ਇੱਕ ਵੱਡਾ ਬੈਕਲੌਗ ਇਕੱਠਾ ਹੋ ਗਿਆ ਸੀ। ਇੰਨੇ ਜੱਜ ਉਸ ਵੇਲੇ ਨਹੀਂ ਸੀ ਵੀ ਜਿਹੜੇ ਕੇਸ ਨੇ ਉਹਨਾਂ ਦੇ ਉੱਪਰ ਸਮੇਂ ਸਿਰ ਜਿਹੜਾ ਹੈ ਉਹ ਫੈਸਲਾ ਸੁਣਾਇਆ ਜਾਵੇ। ਉਸ ਤੋਂ ਬਾਅਦ ਇਹ ਬੈਕਲੌਗ ਜਿਹੜਾ ਸੀ ਉਹ ਲਗਾਤਾਰ ਇਕੱਠਾ ਹੁੰਦਾ ਰਿਹਾ। ਤੇ ਇਹ ਵੀ ਜਿਵੇਂ ਪਹਿਲਾਂ ਵੀ ਅਸੀਂ ਜ਼ਿਕਰ ਕੀਤਾ ਕਿ ਟਰੰਪ ਪ੍ਰਸ਼ਾਸਨ ਵੱਲੋਂ ਜਿਹੜੇ ਪਹਿਲਾਂ ਵੀ ਆਪਣੇ ਜੱਜ ਸੀ ਉਹਨਾਂ ਨੂੰ ਤਾਇਨਾਤ ਕੀਤਾ ਗਿਆ, ਕਈਆਂ ਨੂੰ ਸਸਪੈਂਡ ਕਰ ਦਿੱਤਾ ਗਿਆ, ਕਿਉਂਕਿ ਕਿਤੇ ਨਾ ਕਿਤੇ ਆਪਣੀ ਸਰਕਾਰ ਦੇ ਹੱਕ ਦੇ ਵਿੱਚ ਫੈਸਲੇ ਲਿਆਉਣ ਵਾਸਤੇ ਵੀ ਇੱਕ ਕਦਮ ਚੁੱਕਿਆ ਗਿਆ ਹੋ ਸਕਦਾ ਹੈ। ਇਸ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ, ਕਿਉਂਕਿ ਬਿਨਾਂ ਕਿਸੇ ਕਾਰਨ ਦੇ ਜਿਹੜੇ ਜੱਜ ਸੀ ਉਹਨਾਂ ਨੂੰ ਮੁਅੱਤਲ ਕੀਤਾ ਗਿਆ, ਸਸਪੈਂਡ ਕੀਤਾ ਗਿਆ ਸੀ।
ਤੇ ਹੁਣ ਇਹ ਜਿਹੜਾ ਮਿਲਟਰੀ ਦੇ ਲਾਇਰ ਲਗਾਉਣ ਦੇ ਬਾਰੇ ਵੀ ਜੋ ਜਾਣਕਾਰੀ ਸਾਹਮਣੇ ਆਈ ਹੈ, ਇਸ ਦੇ ਵਿੱਚ ਵੀ ਇਹ ਦੇਖਣਾ ਕਾਫੀ ਜ਼ਿਆਦਾ ਜ਼ਰੂਰੀ ਹੋਏਗਾ ਕਿ ਕਿੰਨੀ ਪਾਰਦਰਸ਼ਤਾ ਦੇ ਨਾਲ ਉਹਨਾਂ ਵੱਲੋਂ ਇਹ ਫੈਸਲਾ ਲਿਆ ਜਾਂਦਾ ਹੈ। ਜਿਹੜੇ ਇਮੀਗ੍ਰੇਸ਼ਨ ਦੇ ਕੇਸ ਨੇ ਉਹਨਾਂ ਨੂੰ ਸਿਰਫ ਜਿਹੜਾ ਨਿਬੇੜਨ ਵਾਸਤੇ ਉਹਨਾਂ ਵੱਲੋਂ ਕਦਮ ਚੁੱਕਿਆ ਜਾਂਦਾ ਹੈ ਜਾਂ ਵਾਕਈ ਉਹਨਾਂ ਵੱਲੋਂ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇੱਕ ਸਹੀ ਫੈਸਲਾ ਜਿਹੜਾ ਇਹਨਾਂ ਕੇਸਾਂ ਦੇ ਉੱਪਰ ਲਿਆ ਜਾਵੇ। ਕਿਉਂਕਿ ਮਨਦੀਪ ਜੀ, ਆਮ ਤੌਰ ਦੇ ਉੱਪਰ ਜਦੋਂ ਕੋਈ ਵੀ ਕੇਸ ਹੁੰਦਾ ਹੈ, ਇੱਕ ਵਾਰ ਦੇ ਵਿੱਚ ਉਸ ਦੇ ਉੱਪਰ ਫੈਸਲਾ ਸੁਣਾਉਣਾ ਬਹੁਤ ਔਖਾ ਹੁੰਦਾ ਹੈ। ਉਸ ਦੇ ਵਿੱਚ ਕਈ ਸਬੂਤ ਚਾਹੀਦੇ ਹੁੰਦੇ ਨੇ, ਕਈ ਵਾਰੀ ਜਿਹੜੀਆਂ ਅੱਗੇ ਤਰੀਕਾਂ ਨੇ ਉਹ ਪੈਂਦੀਆਂ ਰਹਿੰਦੀਆਂ ਨੇ। ਪਰ ਜੇਕਰ ਹੁਣ ਇਹਨਾਂ ਜਿਹੜੇ ਟੈਂਪਰੇਰੀ ਜੱਜ ਨੇ, ਜੇ ਉਹਨਾਂ ਵੱਲੋਂ ਸਿਰਫ ਇਹੀ ਕੋਸ਼ਿਸ਼ ਕੀਤੀ ਗਈ ਕਿਸੇ ਤਰੀਕੇ ਜਿਹੜੇ ਕੇਸ ਨੇ ਉਹਨਾਂ ਦੇ ਉੱਪਰ ਫੈਸਲਾ ਸੁਣਾਉਣਾ ਹੈ, ਤਾਂ ਹੋ ਸਕਦਾ ਹੈ ਕਿ ਇਸ ਦੇ ਵਿੱਚ ਜਿਹੜੇ ਸਹੀ ਫੈਸਲੇ ਉਹ ਨਾ ਵੀ ਆ ਸਕਣ। ਹੋ ਸਕਦਾ ਇਸ ਦੇ ਵਿੱਚ ਕੁਝ ਕਾਫੀ ਜ਼ਿਆਦਾ ਲੂਪ ਹੋਲ ਵੀ ਨਜ਼ਰ ਆ ਸਕਦੇ ਨੇ। ਸੋ ਇਹ ਬਹੁਤ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਨੇ ਤੇ ਕਿੰਨੀ ਛੇਤੀ ਉਹਨਾਂ ਵੱਲੋਂ ਬੈਕਲੌਗ ਜਿਹੜਾ ਹੈ ਉਹ ਵੀ ਖਤਮ ਕੀਤਾ ਜਾਂਦਾ, ਇਸ ਦੇ ਉੱਪਰ ਵੀ ਜਿਹੜੀ ਹੈ ਉਹ ਨਜ਼ਰ ਬਣੀ ਰਹੇਗੀ।
ਜੀ ਜੀ ਬਿਲਕੁਲ ਬਿਲਕੁਲ, ਜੇ ਹੁਣ ਟੈਂਪਰੇਰੀ ਬੰਦੇ ਲਾਉਣੇ ਆ ਤਾਂ ਫਿਰ ਕੰਮ ਵੀ ਤਾਂ ਟੈਂਪਰੇਰੀ ਹੋਊਗਾ। ਫਿਲਹਾਲ ਦੇਖਦੇ ਹਾਂ ਕੀ ਬਣਦਾ ਆਉਣ ਵਾਲੇ ਸਮੇਂ 'ਚ। ਨਾਲ ਇੰਦਰਵੀਰ ਜੀ, ਅਗਲਾ ਦੇਖਦੇ ਹਾਂ ਕਿ ਜਿਹੜੀ ਅਗਲੀ ਖਬਰ ਹੈ ਕਿ ਹਜ਼ਾਰਾਂ ਹੀ ਲੋਕਾਂ ਨੂੰ ਹੁਣ ਤੱਕ ਬਾਰਡਰ ਤੋਂ ਮੋੜਿਆ ਗਿਆ, ਜਿਸ ਦੇ ਵਿੱਚ ਯੂ ਐਨ ਦੇ ਵੱਲੋਂ ਕੁਝ ਹੁਣ ਇੱਕ ਰਿਪੋਰਟ ਜਿਹੜੀ ਉਹ ਸਾਂਝੀ ਕੀਤੀ ਗਈ ਆ। ਅਸੀਂ ਸਾਰਿਆਂ ਨੇ ਦੇਖਿਆ ਕਿ ਕਿਸ ਤਰੀਕੇ ਨਾਲ ਹੁਣ ਬਾਰਡਰ ਤੇ ਜਿਹੜੀ ਆਰਮੀ ਪੈਟਰੋਲ ਕਰਦੀ ਆ, ਉੱਥੇ ਡਰੋਨ ਲਾਏ ਗਏ ਨੇ, ਉੱਥੇ ਕਿਸ ਤਰੀਕੇ ਨਾਲ ਸੁਰੱਖਿਆ ਵਧਾਈ ਗਈ ਆ ਤੇ ਇੱਕ ਤਰੀਕੇ ਨਾਲ ਨਾਮੁਮਕਿਨ ਜਿਹਾ ਲੱਗਦਾ। ਸੋ ਬਹੁਤ ਸਾਰੇ ਲੋਕ ਅਮਰੀਕਾ ਆਉਂਦੇ ਸੀਗੇ ਕਿਸੇ ਚੰਗੇ ਭਵਿੱਖ ਦੀ ਭਾਲ ਵਿੱਚ ਜਾਂ ਆਪੋ ਆਪਣੇ ਮੁਲਕਾਂ ਤੋਂ ਇੱਥੇ ਕਿਸੇ ਚੰਗੇ ਜੀਵਨ ਦੀ ਭਾਲ ਵਿੱਚ, ਪਰ ਹੁਣ ਉਹਨਾਂ ਨੂੰ ਮੋੜ ਦਿੱਤਾ ਜਾਂਦਾ ਆ। ਸੋ ਦੱਸਿਓ ਇਹਦੇ ਸੰਬੰਧੀ ਕੀ ਰਿਪੋਰਟ ਸਾਹਮਣੇ ਆਈ ਹੈ ਤੇ ਕਿੰਨੇ ਕੁ ਹਜ਼ਾਰ ਲੋਕਾਂ ਦੀ ਗਿਣਤੀ ਹੈ?
ਜੀ ਬਿਲਕੁਲ ਮਨਦੀਪ ਜੀ, ਯੂਐਨ ਵੱਲੋਂ ਇਹ ਜਿਹੜੀ ਰਿਪੋਰਟ ਜਾਰੀ ਕੀਤੀ ਗਈ ਹੈ ਉਸ ਦੇ ਵਿੱਚ ਉਹਨੇ ਦੱਸਿਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਆਪਣੇ ਚੰਗੇ ਭਵਿੱਖ ਦੀ ਕਾਮਨਾ ਕਰਨ ਜਾਂ ਫਿਰ ਬਾਰਡਰ ਪਾਰ ਕਰਕੇ ਕਿਸੇ ਹੋਰ ਕਾਰਨ ਦੇ ਕਾਰਨ ਅਮਰੀਕਾ ਦੇ ਵਿੱਚ ਦਾਖਲ ਹੋਣਾ ਚਾਹੁੰਦੇ ਸੀ, ਉਹਨਾਂ ਵਿੱਚੋਂ ਕਈਆਂ ਨੂੰ ਵਾਪਸ ਮੋੜਿਆ ਗਿਆ ਹੈ। ਚੌਦਾਂ ਹਜ਼ਾਰ ਦਾ ਇੱਕ ਅੰਕੜਾ ਜਿਹੜਾ ਉਹ ਜਾਰੀ ਕੀਤਾ ਗਿਆ। ਉਹ ਕਹਿੰਦੇ ਵੀ ਇਹ ਉਹ ਲੋਕ ਸੀ ਜਿਨ੍ਹਾਂ ਨੇ ਇਹ ਉਮੀਦ ਕੀਤੀ ਵੀ ਉਹ ਬਾਰਡਰ ਪਾਰ ਕਰਕੇ ਅਮਰੀਕਾ ਦੇ ਵਿੱਚ ਜਿਹੜਾ ਹੈ ਉਹ ਦਾਖਲ ਹੋ ਜਾਣਗੇ, ਪਰ ਅਜਿਹਾ ਜਿਹੜਾ ਟਰੰਪ ਪ੍ਰਸ਼ਾਸਨ ਦੇ ਸਮੇਂ ਦੌਰਾਨ, ਕਾਰਜਕਾਲ ਦੌਰਾਨ ਸੰਭਵ ਨਹੀਂ ਹੋ ਸਕਿਆ ਤੇ ਉਹਨਾਂ ਨੂੰ ਜਿਹੜਾ ਸੀ ਉਹ ਵਾਪਸ ਮੋੜ ਦਿੱਤਾ ਗਿਆ। ਮਨਦੀਪ ਜੀ, ਕੱਲ੍ਹ ਦੱਸਿਆ ਗਿਆ ਕਿ ਮਿਲੀਅਨਸ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੇ ਕੰਮ ਛੱਡ ਦਿੱਤਾ ਹੈ। ਲੇਬਰ ਜਿਹੜੀ ਹੈ, ਜਿਹੜੇ ਚਾਹੇ ਲੀਗਲ ਨੇ ਚਾਹੇ ਇਲੀਗਲ ਨੇ, ਉਹ ਦੇਸ਼ ਛੱਡ ਕੇ ਜਾ ਚੁੱਕੇ ਨੇ। ਤੇ ਅੱਜ ਦੱਸਿਆ ਗਿਆ ਵੀ ਬਾਰਡਰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਆ ਕਿਹੜੇ ਤੇ ਕਿੰਨੇ ਲੋਕਾਂ ਨੂੰ ਜਿਹੜਾ ਹੈ ਉਹ ਵਾਪਸ ਮੋੜਿਆ ਗਿਆ। ਜਦੋਂ ਹੁਣ ਇਹ ਅੰਕੜਾ ਜਾਰੀ ਕੀਤਾ ਗਿਆ ਤੇ ਇਸ ਦੇ ਵਿੱਚ ਰਿਵਰਸ ਫਲੋ ਦਾ ਜ਼ਿਕਰ ਕੀਤਾ ਗਿਆ, ਭਾਵ ਕਿ ਪਹਿਲਾਂ ਇਹ ਹੁੰਦਾ ਸੀ ਕਿ ਬਹੁਤ ਸਾਰੇ ਲੋਕ ਅਮਰੀਕਾ ਦੇ ਵਿੱਚ ਭਵਿੱਖ ਵਾਸਤੇ ਦਾਖਲ ਹੁੰਦੇ ਸੀ, ਪਰ ਹੁਣ ਮੌਜੂਦਾ ਸਥਿਤੀ ਤੇ ਮੌਜੂਦਾ ਹਾਲਾਤਾਂ ਨੂੰ ਧਿਆਨ ਵਿੱਚ ਰੱਖਦਿਆਂ ਬਹੁਤ ਸਾਰੇ ਲੋਕ ਜਿਹੜੇ ਜਾਂ ਤਾਂ ਖੁਦ ਵਾਪਸ ਜਾ ਰਹੇ ਨੇ ਜਾਂ ਫਿਰ ਉਹਨਾਂ ਨੂੰ ਕਿਸੇ ਤਰੀਕੇ ਜਿਹੜਾ ਹੈ ਉਹ ਵਾਪਸ ਭੇਜਿਆ ਜਾ ਰਿਹਾ ਹੈ, ਜਿਸ ਨੂੰ ਇੱਕ ਰਿਵਰਸ ਫਲੋ ਮਾਈਗ੍ਰੇਸ਼ਨ ਦਾ ਜਿਹੜਾ ਇਸ ਵੇਲੇ ਨਾਮ ਦਿੱਤਾ ਜਾ ਰਿਹਾ ਹੈ। ਸੋ ਮਨਦੀਪ ਜੀ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਜਿਹੜਾ ਹੈ ਉਹ ਦੱਸਿਆ ਗਿਆ ਕਿ ਹੁਣ ਤੱਕ ਵੈਨੇਜ਼ੁਏਲਾ ਦੇ ਵਿੱਚੋਂ ਕਈ ਮਿਲੀਅਨਸ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਅਮਰੀਕਾ ਦੇ ਵਿੱਚ ਦਾਖਲ ਹੋਏ ਨੇ, ਕਈ ਕ੍ਰਾਈਸਿਸ ਦੇ ਕਾਰਨ ਉਹਨਾਂ ਵੱਲੋਂ ਇਹ ਜਿਹੜਾ ਦਾਖਲਾ ਲਿਆ ਗਿਆ। ਇਸ ਤੋਂ ਇਲਾਵਾ ਹੋਰ ਵੀ ਕਈ ਦੇਸ਼ਾਂ ਦਾ ਜਿਹੜਾ ਉਹ ਜ਼ਿਕਰ ਕੀਤਾ ਗਿਆ, ਜਿੱਥੋਂ ਜਿਹੜੇ ਲੋਕ ਨੇ ਉਹ ਕੁਝ ਕਾਰਨਾਂ ਦੇ ਕਰਕੇ ਆਪਣਾ ਦੇਸ਼ ਛੱਡ ਕੇ ਅਮਰੀਕਾ ਦੇ ਵਿੱਚ ਜਿਹੜਾ ਬਾਰਡਰ ਦੇ ਰਾਹੀਂ ਦਾਖਲ ਹੁੰਦੇ ਨੇ। ਪਰ ਹੁਣ ਅਸੀਂ ਦੇਖਿਆ ਹੈ ਕਿ ਬਾਰਡਰ ਦੇ ਉੱਪਰ ਵੀ ਕਾਫੀ ਜ਼ਿਆਦਾ ਸਖਤੀ ਹੈ, ਕਿਉਂਕਿ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਡਰੋਨਸ ਜਿਹੜੇ ਨੇ ਉਹ ਲਗਾਤਾਰ ਇੱਥੇ ਆਪਣਾ ਕੰਮ ਕਰ ਰਹੇ ਨੇ, ਬਾਕੀ ਜਿਹੜੀ ਮਿਲਟਰੀ ਵੀ ਉਹਨਾਂ ਨੂੰ ਵੀ ਭੇਜਿਆ ਗਿਆ। ਤੇ ਨਾਲ ਦੀ ਨਾਲ ਜਦੋਂ ਟਰੰਪ ਪ੍ਰਸ਼ਾਸਨ ਸੱਤਾ ਦੇ ਵਿੱਚ ਆਇਆ ਤੇ ਉਹਨਾਂ ਵੱਲੋਂ ਇੱਕ ਨੈਸ਼ਨਲ ਐਮਰਜੈਂਸੀ ਵੀ ਜਿਹੜੀ ਬਾਰਡਰ ਦੇ ਉੱਪਰ ਲਗਾ ਦਿੱਤੀ ਗਈ ਸੀ, ਜਿਸ ਤੋਂ ਬਾਅਦ ਹੁਣ ਤੱਕ ਦੇ ਜੋ ਅੰਕੜੇ ਜਾਰੀ ਕੀਤੇ ਗਏ ਉਹਨਾਂ ਵੱਲੋਂ ਇਹ ਬਾਰ-ਬਾਰ ਦੱਸਿਆ ਜਾਂਦਾ ਹੈ ਵੀ ਅਸੀਂ ਇੱਕ ਵੀ ਬੰਦਾ ਜਿਹੜਾ ਹੈ ਉਹਨਾਂ ਨੂੰ ਅਮਰੀਕਾ ਦੇ ਵਿੱਚ ਨਹੀਂ ਛੱਡਿਆ, ਤੇ ਨਾਲ ਹੀ ਨਾਲ ਜਿਹੜੀ ਪੁਰਾਣੀ ਸਰਕਾਰ ਹੈ ਉਹਨਾਂ ਦਾ ਵੀ ਵਿਰੋਧ ਕੀਤਾ ਜਾਂਦਾ ਹੈ। ਸੋ ਇੱਕ ਵੱਡੀ ਗਿਣਤੀ ਹੈ ਜਿੱਥੇ ਲੋਕਾਂ ਨੂੰ ਵਾਪਸ ਮੋੜਿਆ ਗਿਆ ਹੈ, ਤੇ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਬਾਰੇ ਹੋਰ ਵੀ ਜਿਹੜੀ ਹੈ ਉਹ ਡਿਟੇਲ ਜਨਤਕ ਕੀਤੀ ਜਾਵੇ।
ਜੀ ਬਿਲਕੁਲ, ਸੋ ਕਾਫੀ ਵਿਸਥਾਰ ਦੇ ਵਿੱਚ ਤੁਸੀਂ ਜਾਣਕਾਰੀ ਸਾਂਝੀ ਕੀਤੀ ਇਸ ਰਿਪੋਰਟ ਦੇ ਸੰਬੰਧੀ, ਤੇ ਮੈਨੂੰ ਲੱਗਦਾ ਇੱਦਾਂ ਕਈ ਹੋਰ ਰਿਪੋਰਟਾਂ ਆਉਣ ਵਾਲੇ ਸਮੇਂ ਸਾਹਮਣੇ ਆਉਣਗੀਆਂ, ਕਿਉਂਕਿ ਹਾਲੇ ਸਾਰਾ ਪ੍ਰੋਸੈਸ ਇਹ ਚੱਲ ਰਿਹਾ ਤੇ ਜਿਹੜੀ ਠੀਕ ਗਿਣਤੀ ਆ ਉਹ ਸ਼ਾਇਦ ਟਰੰਪ ਜਿਹੜਾ ਕਾਲ ਆ ਉਹ ਪੂਰਾ ਹੋਣ ਦੇ ਬਾਅਦ ਸਾਹਮਣੇ ਆਊਗੀ।
ਜੀ, ਤੇ ਮਨਦੀਪ ਜੀ, ਇਸ ਤੋਂ ਬਾਅਦ ਗੱਲ ਕਰਦੇ ਹਾਂ ਐਨਡੀਪੀ ਪਾਰਟੀ ਦੀ। ਐਨਡੀਪੀ ਪਾਰਟੀ ਦੇ ਅਹੁਦੇ ਤੋਂ ਜਿਹੜਾ ਅਸਤੀਫਾ ਦਿੱਤਾ ਗਿਆ ਸੀ ਜਗਮੀਤ ਸਿੰਘ ਵੱਲੋਂ, ਲੀਡਰ ਸੀ ਉਹ ਇਸ ਪਾਰਟੀ ਦੇ, ਕਾਫੀ ਲੰਬੇ ਸਮੇਂ ਤੱਕ ਉਹਨਾਂ ਵੱਲੋਂ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਦਿੱਤੀਆਂ ਗਈਆਂ, ਪਰ ਹੁਣ ਨਵਾਂ ਜਿਹੜਾ ਐਨਡੀਪੀ ਵਾਸਤੇ ਚਿਹਰਾ ਲੱਭਿਆ ਜਾ ਰਿਹਾ ਹੈ ਜੋ ਕਿ ਪਾਰਟੀ ਦੀ ਜ਼ਿੰਮੇਵਾਰੀ ਸਾਂਭੇ, ਇਸ ਦੇ ਬਾਰੇ ਜਾਣਕਾਰੀ ਦੇ ਦਿਓ।
ਜੀ ਬਿਲਕੁਲ, ਐਨਡੀਪੀ ਪਾਰਟੀ ਵੱਲੋਂ ਆਪਣੇ ਨਵੇਂ ਲੀਡਰ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਅਠਾਈ ਅਪ੍ਰੈਲ ਨੂੰ ਜਿੱਦਣ ਇਲੈਕਸ਼ਨ ਨਤੀਜੇ ਆਏ ਸੀਗੇ ਚੋਣਾਂ ਦੇ ਕੈਨੇਡਾ ਦੇ, ਉਸ ਦਿਨ ਜਗਮੀਤ ਸਿੰਘ ਹੋਣਾਂ ਨੇ ਆਪਣੀ ਪਾਰਟੀ ਦੀ ਹਾਰ ਦੀ ਜ਼ਿੰਮੇਵਾਰੀ ਲਈ ਸੀ। ਸਾਢੇ ਕੁ ਸਾਲ ਸਾਢੇ ਸੱਤ ਸਾਲ ਤੱਕ ਜਿਹੜੇ ਸੀ ਉਹ ਇਸ ਪਾਰਟੀ ਦਾ ਲੀਡਰ ਰਹੇ ਤੇ ਇਸ ਦੌਰਾਨ ਉਹਨਾਂ ਨੇ ਕਾਫੀ ਇੱਕ ਆਪਣਾ ਅਸੀਂ ਕਹਿ ਸਕਦੇ ਕਿ ਗੋਲਡਨ ਪੀਰੀਅਡ ਦੇਖਿਆ, ਕਿਉਂਕਿ ਉਹਨਾਂ ਨੇ ਇੱਕ ਕਿੰਗ ਮੇਕਰ ਦੀ ਭੂਮਿਕਾ ਜਿਹੜੀ ਸੀ ਉਹ ਨਿਭਾਈ, ਕਿਉਂਕਿ ਦੋ ਵਾਰ ਜਸਟਿਨ ਟਰੂਡੋ ਹੋਣਾਂ ਜਿਹੜੀ ਸਰਕਾਰ ਸੀ ਉਹ ਘੱਟ ਗਿਣਤੀ ਸਰਕਾਰ ਬਣੀ ਸੀਗੀ ਤੇ ਉਹਦੇ ਵਿੱਚ ਜਿਹੜਾ ਸੀ ਐਨਡੀਪੀ ਦਾ ਸਹਾਰਾ ਲੈ ਕੇ ਉਹ ਸਰਕਾਰਾਂ ਜਿਹੜੀਆਂ ਚੱਲਦੀਆਂ ਰਹੀਆਂ, ਜਿਸ ਦੇ ਵਿੱਚ ਐਨਡੀ ਜਗਮੀਤ ਸਿੰਘ ਆਪਣੀਆਂ ਕੁਝ ਮੰਗਾਂ ਮਨਵਾਉਣ ਦੇ ਵਿੱਚ ਵੀ ਕਾਮਯਾਬ ਰਹੇ। ਸ਼ਾਇਦ ਆਉਣ ਵਾਲੇ ਸਮੇਂ 'ਚ ਉਹਨਾਂ ਚੀਜ਼ਾਂ ਨੂੰ ਕਾਫੀ ਯਾਦ ਰੱਖਿਆ ਜਾ ਸਕਦਾ ਆ, ਪਰ ਹੁਣ ਕਿਉਂਕਿ ਉਹ ਪਾਰਟੀ ਨੇ ਜਿਹੜਾ ਪ੍ਰਦਰਸ਼ਨ ਸੀ ਇਲੈਕਸ਼ਨ ਦੇ ਵਿੱਚ ਬਹੁਤ ਮਾੜਾ ਕੀਤਾ, ਲੋਕਾਂ ਨੇ ਐਨਡੀਪੀ ਨੂੰ ਛੱਡ ਕੇ ਜਿਹੜਾ ਸੀ ਸਿੱਧੀਆਂ ਲਿਬਰਲ ਪਾਰਟੀ ਨੂੰ ਵੋਟਾਂ ਪਾਈਆਂ, ਕਿਉਂਕਿ ਉਹ ਲਿਬਰਲ ਪਾਰਟੀ ਨੂੰ ਜਿਤਾਉਣਾ ਚਾਹੁੰਦੇ ਸੀ, ਮਾਰਕ ਕਾਰਨੀ ਨੂੰ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੇ ਸੀ। ਉਸ ਦਾ ਨੁਕਸਾਨ ਵੀ ਜਿਹੜਾ ਸੀ ਉਹ ਜਿਹੜਾ ਸੀ ਐਨਡੀਪੀ ਪਾਰਟੀ ਨੂੰ ਹੋਇਆ। ਹਾਲਾਂਕਿ ਕੁਝ ਮਾਹਰਾਂ ਦਾ ਕਹਿਣਾ ਹੈ ਕਿ ਜਗਮੀਤ ਸਿੰਘ ਉਹਨਾਂ ਦੇ ਆਪਣੇ ਵੀ ਕੁਝ ਫੈਸਲੇ ਇਸ ਤਰੀਕੇ ਦੇ ਸੀ ਜਿਨ੍ਹਾਂ ਦਾ ਪਾਰਟੀ ਨੁਕਸਾਨ ਹੋਇਆ। ਫਿਲਹਾਲ ਪਾਰਟੀ ਅਫੀਸ਼ੀਅਲ ਦਰਜਾ ਆਪਣਾ ਪਾਰਲੀਮੈਂਟ ਦੇ ਵਿੱਚੋਂ ਗਵਾ ਚੁੱਕੀ ਹੈ, ਉਹਨਾਂ ਕੋਲ ਸਿਰਫ ਸੱਤ ਐਮਪੀ ਨੇ ਤੇ ਘੱਟੋ ਘੱਟ ਉਹਨਾਂ ਨੂੰ ਬਾਰਾਂ ਸੀਟਾਂ ਜਿਹੜੀਆਂ ਉਹ ਚਾਹੀਦੀਆਂ ਸੀਗੀਆਂ। ਤੇ ਹੁਣ ਇੰਦਰਪ੍ਰੀਤ ਜੀ, ਜਿਹੜੀ ਅਫੀਸ਼ੀਅਲ ਰੇਸ ਆ ਨਵੇਂ ਲੀਡਰ ਦੀ ਉਹ ਸ਼ੁਰੂ ਹੋ ਚੁੱਕੀ ਆ ਐਨਡੀਪੀ ਦੇ ਵਿੱਚ।
ਜੋ ਲਾਂਚ ਕਰ ਦਿੱਤੀ ਗਈ ਆ ਤੇ ਅਗਲੇ ਸਾਲ ਮਾਰਚ ਉਨੱਤੀ ਤੱਕ ਸਾਨੂੰ ਜਿਹੜਾ ਨਵਾਂ ਲੀਡਰ ਜਿਹੜਾ ਉਹ ਮਿਲ ਜੂਗਾ। ਅਗਲੇ ਸਾਲ ਜਨਵਰੀ ਤੱਕ ਜਿਹੜਾ ਉਹ ਜਿਹੜੇ ਲੀਡਰ ਬਣਨ ਦੇ ਚਾਹਵਾਨ ਨੇ, ਉਹ ਆਪਣਾ ਅਪਲਾਈ ਕਰ ਸਕਦੇ ਨੇ ਜਨਵਰੀ ਦੇ ਅੰਤ ਤੱਕ, ਤੇ ਉਸ ਤੋਂ ਬਾਅਦ ਮਾਰਚ ਦੇ ਵਿੱਚ ਵੋਟਾਂ ਪੈਣਗੀਆਂ ਤੇ ਉਨੱਤੀ ਮਾਰਚ ਨੂੰ ਇੱਕ ਪਾਰਟੀ ਦੀ ਕਨਵੈਨਸ਼ਨ ਕਰਾ ਕੇ ਫਿਰ ਉਹ ਨਤੀਜੇ ਐਲਾਨੇ ਜਾਣਗੇ ਤੇ ਉਸ ਦਿਨ ਪਾਰਟੀ ਨੂੰ ਜਿਹੜਾ ਉਹ ਨਵਾਂ ਲੀਡਰ ਮਿਲ ਜਾਊਗਾ। ਸੋ ਜੇਕਰ ਅਸੀਂ ਕਹਿਣਾ ਚਾਹੀਏ ਤਾਂ ਕਹਿ ਸਕਦੇ ਹਾਂ ਕਿ ਜਗਮੀਤ ਸਿੰਘ ਹੋਣਾਂ ਨੇ ਜਿਹੜੀ ਗੱਦੀ ਸੰਭਾਲੀ ਸੀ, ਹੁਣ ਉਸ ਗੱਦੀ ਦਾ ਅਗਲਾ ਵਾਰਸ ਜਿਹੜਾ ਉਹ ਲੱਭਿਆ ਜਾ ਰਿਹਾ। ਦੇਖਦੇ ਹਾਂ, ਹਾਲੇ ਕੋਈ ਬਹੁਤੇ ਨਾਮ ਸਾਹਮਣੇ ਨਹੀਂ ਆਇਆ ਕਿਉਂਕਿ ਹਾਲੇ ਤਾਂ ਇਹ ਕੈਂਪੇਨ ਲਾਂਚ ਹੀ ਕੀਤੀ ਆ। ਕੁਝ ਲੀਡਰ ਨਾਮਵਰ ਹੈਗੇ ਨੇ ਐਨਡੀਪੀ ਕੋਲ, ਜੋ ਜਗਮੀਤ ਸਿੰਘ ਹੋਣਾਂ ਦੇ ਵੀ ਕਾਫੀ ਨਜ਼ਦੀਕੀ ਸਾਥੀ ਸੀਗੇ, ਉਹ ਵੀ ਅੱਗੇ ਆ ਸਕਦੇ ਨੇ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਐਨਡੀਪੀ ਦੀ ਕਮਾਨ ਕੌਣ ਸੰਭਾਲਦਾ, ਪਰ ਬਹੁਤ ਔਖਾ ਕੰਮ ਹੋਊਗਾ ਕਿਉਂਕਿ ਪਾਰਟੀ ਇਸ ਵਕਤ ਅਫੀਸ਼ੀਅਲ ਦਰਜਾ ਗਵਾ ਚੁੱਕੀ ਆ, ਸਥਿਤੀ ਕਾਫੀ ਮਾੜੀ ਆ, ਫੰਡ ਵੀ ਪਾਰਟੀ ਕੋਲ ਕਾਫੀ ਘੱਟ ਆ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਐਨਡੀਪੀ ਪਾਰਟੀ ਕਿਵੇਂ ਆਪਣੇ ਆਪ ਨੂੰ ਤਕੜਾ ਕਰਦੀ ਹੈ ਤੇ ਕਿਹਨੂੰ ਆਪਣਾ ਲੀਡਰ ਬਣਾਉਂਦੀ ਆ।
ਜੀ, ਸੋ ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦਾ ਦਿਨ ਦੋਹਾਂ ਦੇਸ਼ਾਂ ਤੋਂ ਸਾਹਮਣੇ ਆਈਆਂ, ਜਿਨ੍ਹਾਂ ਬਾਰੇ ਸ਼ੋਅ ਦੇ ਵਿੱਚ ਵਿਚਾਰ ਚਰਚਾ ਕੀਤੀ ਹੈ। ਬਾਕੀ ਅਪਡੇਟਸ ਵਾਸਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।